ਅਮਰਸਰ ਦੇ ਸੈਪ ਜਿਆਦਾ ਜੁਝਾਰ ਐਵੇਨਿਊ ਵਿੱਚ ਇੱਕ ਕੋਠੀ 'ਚ ਬਲਾਸਟ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ ਘਰ ਵਿੱਚ ਬਲਾਸਟ ਹੋਇਆ ਜਾਂ ਫਿਰ ਕੋਈ ਘਟਨਾ ਵਾਪਰੀ ਹੈ ਇਸ ਸਬੰਧ ਵਿੱਚ ਪੁਲਿਸ ਕੋਈ ਵੀ ਗੱਲਬਾਤ ਕਰਨ ਲਈ ਤਿਆਰ ਨਹੀਂ ਜਦੋਂ ਪੁਲਿਸ ਨੂੰ ਇਸ ਸਬੰਧ ਵਿੱਚ ਜਵਾਬਲ ਕੀਤਾ ਗਿਆ ਤਾਂ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਦੱਸ ਦਈਏ ਕਿ ਅਮਰਸਰ ਵਿੱਚ ਭਗਵੰਤ ਮਾਨ ਸੀਐਮ ਫੇਰੀ ਨੂੰ ਲੈ ਕੇ ਬਲਾਸਟ ਦੀ ਘਟਨਾ ਸਾਹਮਣੇ ਆਈ ਸੀ ਜਿਸ ਤੋਂ ਬਾਅਦ ਇਹ ਘਟਨਾ ਉਸ ਰੂਟ ਤੇ ਵਾਪਰੀ ਜਿੱਥੇ ਭਗਵੰਤ ਮਾਨ ਦੇ ਕਾਫੀ ਨਿਲ ਲੰਗਣਾ ਸੀ ਜਦ ਕਿ ਡੀਐਸਪੀ ਹਰਪਿੰਦ ਸਿੰਘ ਮੰਡੇਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇੱਕ ਤਮਾਕਾ ਹੋਇਆ ਉਹਨਾਂ ਨੂੰ 112 ਤੇ ਕਾਲ ਆਈ ਸੀ ਜੀ ਮੈਂ ਇਸੇ ਸੀਸੀ ਟੁੱਟੀ ਰਹੀ ਗਈ ਉਹਦੇ ਦੇ ਘਰ ਤੇ ਗੱਡੀ ਬਾਹਰ ਖੜੀ ਕੀਤੀ ਹੈ ਓਕੇ ਗੱਡੀ ਢੱਡੀ ਬਾਹਰ ਹੀ ਬਾਹਰ ਹੀ ਸੀ ਤਮਾਕੇ ਦੀ ਕੋਈ ਗੱਲ ਤਾਂ ਨਹੀਂ ਕੋਈ ਤਮਾਕੇ ਦੀ ਕੋਈ ਗੱਲ ਨਹੀਂ ਕੋਈ ਕੋਈ ਸਾਾਨੂੰ ਫਿਰ ਅੱਠ ਵਜੇ ਪਤਾ ਲੱਗਾ ਪਰ ਇਹ ਜਾਣਕਾਰੀ ਇਹ ਆਈ ਹੈ ਕਿ 112 ਦੇ ਤੁਸੀਂ ਕਿਹਾ ਕਿ ਤੁਹਾਡੇ ਘਰ ਤਮਾਕਾ ਹੋਇਆ ਹੈ ਸਰ ਫੋਨ ਹੀ ਨਹੀਂ ਕੀਤਾ ਕੋਈ ਫੋਨ ਨਹੀਂ ਕੀਤਾ ਤੇ ਪਰ ਪੁਲਿਸ ਤੇ ਕਹਿ ਰਹੀ ਏ ਤੇ 112 ਤੇ ਤੁਸੀਂ ਕਾਲ ਨਹੀਂ ਦਿੱਤੀ ਹਾਂ ਆਪਾਂ ਨਹੀਂ ਦਿੱਤਾ ਤੇ ਪੁਲਿਸ ਕਿਹਾ ਡਟੜੇ ਕੇ ਫੋਨ ਅੱਛਾ ਤੁਸੀਂ 112 ਤੇ ਕਾਲਿੰਗ ਕੀਤੀ ਤੁਸੀਂ ਨਾ ਨਾਮ ਕੀ ਹੈ ਸਰ ਤੇ ਪੁਲਿਸ ਕਿੱਦਾਂ ਪਹੁੰਚ ਗਈ ਮੇਰੇ ਸਰ ਤੇ ਜੀ ਸਰ ਕਿੰਨੇ ਕਵਜ ਦਾ ਟਾਈਮ ਸੀ ਜਦੋਂ ਸਾਨੂੰ ਸਿਰ 8 ਵਜੇ ਪਤਾ ਲੰਦਾ ਰਾਤ ਪਤਾ ਲੰਦਾ ਤਬਾਕੀ ਦੀ ਬਾਾਈ ਦੀ ਵਾਹ ਵਾਹ ਜਾਂ ਫਿਰ ਆਵਾਜ਼ ਮੂਤੀ ਪਰ ਲੋਕ ਕਹਿ ਰਹੇ ਆਵਾਜ਼ ਆਈ ਬਾਹਰ ਲਿਖ ਕੈਂਡੀਟ ਕਹਿ ਰਹੇ ਅੱਗ ਲੱਗੀ ਕੈਂਡੀਟ ਨੂੰ ਪੁੱਛ ਲੋ ਕੈਂਡੀਟ ਨੂੰ ਪੁੱਛ ਲੋ 112 ਤੇ ਇੱਕ ਫੋਨ ਆਇਆ ਸੀ ਜੀ ਦੇਨਾਂ ਦੇ ਘਰ ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ ਉਹਨਾਂ ਦੇਖਿਆ ਕਿ ਬੋਟਲ ਟੁੱਟੀ ਹੋਈ ਹੈ ਵਿਸਕੀ ਦੀ ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀ ਇੰਚਾਰਜ ਇੱਥੇ ਆਏ ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ ਫੇਰ ਜਦੋਂ ਆ ਰਿਯੂਮਰ ਫੈਲਣੀ ਸ਼ੁਰੂ ਹੋ ਗਈ ਜੀ ਕੋਈ ਧਮਾਕਾ ਹੋਇਆ ਤਾਂ ਪਰਸਨਲੀ ਮੈਂ ਆਇਆ ਵੀ ਜਾ ਕੇ ਦੇਖਾਂ ਬੜਾ ਕਲੀਅਰ ਗੱਲ ਅਸੀਂ ਉੱਥੇ ਵੈਰੀਫਾਈ ਕੀਤਾ ਇੱਥੇ ਕੋਈ ਧਮਾਕਾ ਨਹੀਂ ਹੋਇਆ ਬੋਟਲ ਟੁੱਟੀ ਉਹਨਾਂ ਨੇ ਕੰਪਲੇਂਟ ਦਿੱਤੀ ਆ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਆ ਜਦੋਂ ਕਿ ਉਹਨਾਂ ਨੇ ਦੱਸਿਆ ਵੀ ਸਾਡੀ ਕਿਸੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ ਕੋਈ ਐਕਸਟਰੈਕਸ਼ਨ ਕਾਲ ਇਦਾਂ ਦਾ ਕੋਈ ਮੈਟਰ ਨਹੀਂ ਹੈਗਾ ਤੁਸੀਂ ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਆ ਆਜ਼ਾਦੀ ਤੇ ਤੁਸੀਂ ਕੰਪਲੇਂਟ ਵੀ ਨਾਲ ਵੀ ਗੱਲ ਕਰ ਸਕਦੇ ਹੋ ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ ਕੋਈ ਧਮਾਕੇ ਦੀ ਆਵਾਜ਼ ਨਹੀਂ ਕੋਈ ਇਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਮਰ ਜਰਰੀ ਸੀ ਉਹੋ ਜੀ ਕੋਈ ਗੱਲ ਨਹੀਂ ਹੈ ਸਰਕਰ ਜਿਹੜੀ ਰਾਤ ਦੇ ਟਾਈਮ ਇਹ ਧਮਾਕਾ ਹੋਇਆ ਜੀ ਮੈਂ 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 ਹੁਣ ਅੰਦਰੋਂ ਤੁਹਾਡੇ ਸਾਹਮਣੇ ਪਹਿਲਾਂ ਮੈਂ ਜਦੋਂ ਮੈਂ ਆਇਆ ਤੁਸੀਂ ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਫੇਰੀ ਗੱਲ ਕਰੂੰਗਾ ਮੈਂ ਪਹਿਲਾਂ ਮੌਕਾ ਦੇਖ ਲਵਾਂ ਮੈਂ ਜਾ ਕੇ ਕੰਪਲੇਂਟੈਂਟ ਨਾਲ ਹੀ ਪਹਿਲਾਂ ਗੱਲ ਕੀਤੀ 112 ਤੇ ਜਦੋਂ ਉਹਨਾਂ ਨੇ ਕਾਲ ਕੀਤੀ ਤੇ ਉਹਨਾਂ ਨੇ ਕਹਿੰਦੇ ਨੇ ਇਹ ਗੱਲ ਕਹੀ ਹੈ ਕਿ ਠਮਾਕਾ ਹੋਇਆ ਹੈ ਘਰ ਦੇ ਵਿੱਚ ਨਹੀਂ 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 112 ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਉਹਨਾਂ ਨੇ ਤਾਂ ਇਹ ਕਿਹਾ ਵੀ ਸਾਡੇ ਬੋਟਲ ਤੋੜ ਕੇ ਅੰਦਰ ਪਈ ਆ ਵੀ ਉਹ ਇਸ ਕਰਕੇ ਜਦੋਂ ਉਹਨਾਂ ਸਿਮਪਲ ਕੰਪਲੇਂਟ ਆ ਮੈਂ ਰਿਟਰਨ ਕੰਪਲੇਂਟ ਵੀ ਦੇਖ ਲਈ ਇਹ ਐ ਨਵੀਂ ਘਰ ਤੇ ਆਪ ਤੋੜੀ ਨਾ ਕੋਈ ਨਾਲੇ ਝਗੜਾ ਨਹੀਂ ਦੇਖੋ ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਜੀ ਇੱਥੇ ਹਜੇ ਕਮੈਂਟ ਕਰਨਾ ਟੂ अर्ਲੀ ਹੈ ਵੀ ਅਸੀਂ ਕਹਿ ਦਿੱ ਗਏ ਉਹਨਾਂ ਨੇ ਜੇ ਉਹਨਾਂ ਨੇ ਆਪ ਧੂੜ ਕੇ ਛੁੱਟੀ ਹੋਵੇ ਤਾਂ ਫਿਰ ਤਾਂ ਦੱਸ ਦੇਣ ਮੋਤਲ ਤਾਂ ਦੇਖੋ ਬਾਹਰੋਂ ਕਿਸੇ ਨੇ ਸੁੱਟ ਗਿਆ ਜਾਂ ਡਿੱਗੀ ਆ ਮਲੇ ਇਨਵੈਸਟੀਗੇਟ ਕਰਨ ਲਈ ਸਰ ਇਹ ਕਾਰ ਕੀ ਦਾ ਕੰਮ ਕੀ ਕਰਦੇ ਆਂ ਕਾਰੋਬਾਰੀ ਟ੍ਰਾਂਸਪੋਰਟ ਦਾ ਕੰਮ ਕਰਦੇ ਆ ਹੁਣ ਤਾਂ ਮਤਲਬ ਸੀ ਇਹਨਾਂ ਦਾ ਪੁਰਾਣਾ ਜਿਹੜਾ ਕੰਮ ਹੁਣ ਇਹਨਾਂ ਦੇ ਵਾਈਫਾਈ ਲੈਟ ਸੈਂਟਰ ਚ ਨੇ ਵਰਕਰ ਕਰਦੇ ਜਦੋਂ ਉਹੀ ਨਿਕਲੇ ਉਹਨਾਂ ਨੇ ਇਹ ਸਰ ਇਹ ਮੋਟੋ ਵੀ ਸਾਹਮਣੇ ਸੀ ਖਾਲੀ ਮੋਟੋ ਦਾ ਭੜਾ ਟਾਟੇ ਦੇ ਵਿੱਚ ਕੋਈ ਚੀਜ਼ ਸੀ ਜਿਹੜਾ ਇਹਨਾਂ ਨੇ ਨਹੀਂ ਨਹੀਂ ਕੋਈ ਤਮਾਕਾ ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ ਤਮਾਕਾ ਨਹੀਂ ਹੋਇਆ ਪਰ ਗਵਾਂ ਦਾ ਕਹਿਣਾ ਕਈਆਂ ਦਾ ਕਿ ਸਰ ਫਿਰ ਫਿਰ ਦੇਖੋ ਜੀ ਅਸੀਂ ਤਾਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੁਹਾਨੂੰ ਉਹਦੇ ਬਾਰੇ ਦੱਸ ਸਕਦੇ ਆਂ ਜਿਹੜਾ ਆਂਡ ਗਵਾਂਡ ਵਾਲਾ ਦੱਸ ਰਿਹਾ ਉਹਨੂੰ ਸਾਡੇ ਕੋਲ ਲਿਆ ਉਹਦੀ ਪੁੱਛ ਲੈ। ਅੰਦਰ ਕੋਈ ਸੀਸੀਟੀਵੀ ਸਾਹਮਣੇ ਆਈ? ਬਹੁਤ ਕੁੁੱਤਨ ਦੀ ਕੋਈ। ਅਸੀਂ ਸੀਸੀਟੀਵੀ ਚ ਦੇਖ ਰਹੇ ਹਾਂ ਜੀ। ਉਹ ਉਹ ਜਸਟ ਪਾਰਟ ਆਫ ਇਨਵੈਸਟੀਗੇਸ਼ਨ। ਸਰ ਪਹਿਲਾਂ ਵੀ ਕਈ ਧਮਾਕੇ ਹੋ ਚੁੱਕੇ ਨੇ ਪਰ ਕੋਈ ਫੌਤ ਦੱਦੀ ਨਹੀਂ ਆ। ਅੱਜ ਤੁਸੀਂ ਕਹਿ ਰਹੇ ਸੀ ਬੋਰਡਰ ਫੱਡੀ ਹੈ ਜੀ। ਚਲੋ ਜੀ ਮੈਂ ਇੱਥੇ ਤਾਂ ਮੇਰਾ ਕੋਈ ਕਮੈਂਟ ਨਹੀਂ। ਜਿੰਨੇ ਧਮਾਕੇ ਹੋਏ ਆ ਜਾਂ ਜਿਨ੍ਹਾਂ ਨੇ ਕੀਤੇ ਉਹ ਤਕਰੀਬਨ ਆਲਮੋਸਟ 99% ਰੀਜ ਨੇ। ਰਿਪੋਰਟ ਚਿਕਿਆਟੀ।